ਥੋੜੇ ਦਿਨ ਇਹਨਾਂ ਸਾਰੇ ਜਿੰਨੇ ਬੈਠਣ ਨਾ ਮੇਰੇ ਨਾਲ, ਇਹ ਸਾਰੇ ਇੱਕ ਕੌਤਕ ਦੇਖ ਕੇ ਆਏ। ਇੱਕ ਬੀਬੀ ਸਿੱਖ ਘਰਾਣੇ ਦੀ ਹੈ, ਕਿਰਪਾਨ ਪਹਿਨੀ ਹੋਈ, ਅੰਮ੍ਰਿਤਧਾਰੀ, ਉਹਨੂੰ ਵੀ ਇਸ ਤਰ੍ਹਾਂ ਦੀ ਕੋਈ ਰੂਹ ਪ੍ਰੇਰਦੀ ਹੈ ਬਈ ਮੈਨੂੰ ਦਰਬਾਰ ਸਾਹਿਬ ਲੈ ਚੱਲ, ਮੱਥਾ ਟੇਕਣਾ, ਤੇਰੇ ਨਾਲ ਜਾਣਾ, ਦਰਬਾਰ ਸਾਹਿਬ ਮੈਂ ਮੱਥਾ ਟੇਕਣਾ। ਪਰ ਉਹ ਮੁਸਲਮਾਨ ਹੈ। ਮੈਨੂੰ ਹੈਰਾਨਗੀ ਉਸ ਵਕਤ ਹੋਈ ਜਦੋਂ ਬੀਬੀ ਮੈਨੂੰ ਕੁਰਾਨ ਸ਼ਰੀਫ ਸੁਣਾਉਣ ਲੱਗ ਪਈ। ਪੜ੍ਹੀ ਲਿਖੀ ਕੱਖ ਨਹੀਂ ਆ, ਅਰਬੀ ਪੰਜਾਬੀ ਵੀ ਢੰਗ ਦੀ ਨਹੀਂ ਲਿਖ ਪੜ੍ਹ ਸਕਦੀ। ਨਾਲ ਦੇ ਜਿਹੜੇ ਸਾਥੀ ਨੇ ਕੁਝ ਅੱਧੇ ਤੇ ਡਰ ਗਏ। ਮੈਂ ਕਿਹਾ ਕਰੋ ਡਰੋ ਨਾ, ਇਹ ਮੁਸਲਮਾਨ ਰੂਹ ਦੇਵਤਾ ਹੈ, ਫਰਿਸ਼ਤਾ ਹੈ। ਦਰਬਾਰ ਸਾਹਿਬ ਦੇ ਭੂਤ ਪ੍ਰੇਤ ਨਹੀਂ ਜਾ ਸਕਦੇ, ਫਰਿਸ਼ਤੇ ਜਾ ਸਕਦੇ ਨੇ, ਦੇਵਤੇ ਜਾ ਸਕਦੇ। ਮੈਂ ਉਹਨੂੰ ਕਿਹਾ ਤੂੰ ਜ਼ੋਹਰ ਦੀ ਨਮਾਜ਼ ਸਾਰੀ ਮੈਨੂੰ ਪੜ੍ਹ ਕੇ ਸੁਣਾ। ਪਤਾ ਮੈਨੂੰ ਕੀ ਆਖਿਆ? ਮੇਰਾ ਫਜਰ ਦੀ ਨਮਾਜ਼ ਦੇ ਵਿੱਚ ਸ਼ੌਕ ਹੈ, ਜ਼ੋਹਰ ਦੀ ਨਮਾਜ਼ ਦੇ ਵਿੱਚ ਨਹੀਂ। ਅੰਮ੍ਰਿਤ ਵੇਲੇ ਦੀ ਨਮਾਜ਼ ਨੂੰ ਫਜਰ ਦੀ ਨਮਾਜ਼ ਕਹਿੰਦੇ ਨੇ। ਕਹਿੰਦੇ ਮੈਂ ਫਜਰ ਦੀ ਨਮਾਜ਼ ਪੜ੍ਹਦਾ, ਸਾਰਾ ਦਿਨ ਇਹ ਹੀ ਪੜ੍ਹਦਾ ਰਹਿੰਦਾ, ਮੈਂ ਜ਼ੋਹਰ ਦੀ ਇਸ਼ਾ ਦੀ ਨਹੀਂ ਪੜ੍ਹਦਾ। ਅਸੀਂ ਜ਼ਿੰਦਗੀ 'ਚ ਬਸ ਅੰਮ੍ਰਿਤ ਵੇਲੇ ਨੂੰ ਹੀ ਮੰਨਦੇ ਹਾਂ। ਅੰਮ੍ਰਿਤ ਵੇਲੇ ਨੂੰ ਫਜਰ ਕਹਿੰਦੇ ਨੇ, ਆਪਾਂ ਫਜਰ ਨੂੰ ਹੀ ਮੰਨਦੇ। ਮੈਂ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਕਿਉਂ ਆਉਂਦੇ? ਕਹਿੰਦੇ ਇੱਕੋ ਹੀ ਤੇ ਦਰ ਹੈ ਜਿੱਥੇ ਮੈਨੂੰ ਚੈਨ ਮਿਲਦਾ, ਆਨੰਦ ਮਿਲਦਾ। ਤੇ ਮੈਂ ਕਿਹਾ ਜਦ ਤੂੰ ਬਾਣੀ ਦਾ ਆਨੰਦ ਮਾਣਨ ਵਾਲਾ ਹੈ, ਫਿਰ ਭਟਕ ਕਿਉਂ ਰਿਹਾ? ਕਹਿੰਦਾ ਕੀ ਕਰਾਂ, ਮੁਸਲਮਾਨਾਂ 'ਚ ਕੋਈ ਮਾਂ ਹੀ ਇਸ ਤਰ੍ਹਾਂ ਦੀ ਨਹੀਂ ਮਿਲਦੀ, ਮੇਰਾ ਜਨਮ ਹੋਵੇ, ਕੀ ਕਰਾਂ? ਕਹਿੰਦਾ ਹਾਂ ਮੈਂ ਮੁਸਲਮਾਨ, ਸੰਸਕਾਰ ਮੇਰੇ ਸਾਰੇ, ਪੜ੍ਹੀ ਹੋਈ ਬਾਣੀ ਨਾਸ ਨਹੀਂ ਆਉਂਦੀ, ਨਾਲ ਜਾਂਦੀ ਹੈ, ਜਿਵੇਂ ਉਹਦੇ ਨਾਲ ਕੁਰਾਨ ਗਈ ਹੋਈ ਹੈ। ਹੁਣ ਤਨ ਤੇ ਕੋਈ ਨਹੀਂ, ਰੂਹ ਹੈ ਨਾ। ਪਸ਼ੂ ਕੋਲ ਤਨ ਹੈ, ਮਨ ਨਹੀਂ ਹੈ। ਦੇਵਤੇ ਦੇ ਕੋਲ ਮਨ ਹੈ, ਤਨ ਨਹੀਂ ਹੈ। ਮਨ ਦੇ ਸਭ ਕੁਝ ਪਿਆ, ਸਭ ਕੁਝ ਪਿਆ। ਬਾਰ-ਬਾਰ ਉਸਨੇ ਮੈਨੂੰ ਫਜਰ ਦੀ ਨਮਾਜ਼ ਸੁਣਾਈ ਔਰ ਆਖਿਆ, ਗਿਆਨੀ ਜੀ, ਚੂੰਕਿ ਤੁਸੀਂ ਇਸ ਦੀ ਸਟੱਡੀ ਕੀਤੀ ਹੈ ਤਾਂ ਮੈਂ ਤੁਹਾਡੇ ਕੋਲ ਆਇਆ, ਮੇਰਾ ਜੀ ਕਰਦਾ ਇੱਥੇ ਮੈਂ ਰੋਜ਼ ਆਇਆ ਕਰਾਂ। ਮੈਂ ਕਿਹਾ ਰੋਜ਼ ਆਵਾਂਗਾ। ਨਾਲ ਦਾਸ ਦਾ ਉੱਥੇ ਟਿਕਾਣਾ ਹੈ। ਕਹਿੰਦਾ ਮੇਰਾ ਪਾਠ ਸੁਣਨ ਨੂੰ ਜੀ ਕਰਦਾ, ਮੈਂ ਰੋਜ਼ ਆਵਾਂ। ਮੈਂ ਕਿਹਾ ਆ ਜਾਇਆ ਕਰ, ਕੋਈ ਗੱਲ ਨਹੀਂ। ਇੱਕ ਦਿਨ ਦੋ ਸ਼ੀਸ਼ੀਆਂ ਲੈ ਕੇ ਆ ਗਿਆ ਅਤਰ ਦੀਆਂ, ਸੈਂਟ ਦੀਆਂ, ਪਰਫਿਊਮ।
ਕਹਿਣ ਲੱਗੇ ਘਰ ਜਾ ਕੇ ਖਿਆਲ ਆਇਆ ਮੈਂ ਖਾਲੀ ਗਿਆ, ਐ ਮੇਰੀ ਤਰਫੋਂ ਭੇਟ ਲੈ ਲਓ। ਕਹਿੰਦੇ ਬਾਜ਼ਾਰ ਦੇ ਵਿੱਚ ਬੜਾ ਘੁੰਮਿਆ ਬੜਾ ਘੁੰਮਿਆ, ਇੱਕ ਦੁਕਾਨ ਬੜੀ ਮੁਸ਼ਕਿਲ ਨਾਲ ਖੁੱਲੀ ਮਿਲੀ, ਭੀੜ ਬੜੀ ਸੀ ਉਹਨਾਂ ਦੇ, ਐ ਮਿਲੀਆਂ ਨੇ ਲੈ ਲਓ ਤੁਸੀਂ। ਮੈਂ ਕਿਹਾ ਹੋਰ ਵੀ ਆਉਂਦੇ ਨੇ? ਕਹਿੰਦੇ ਬੜਾ ਦਰਬਾਰ ਸਾਹਿਬ ਦੇ ਇੱਥੇ ਹਜ਼ਾਰਾਂ ਆਉਂਦੇ ਨੇ ਰੋਜ਼ ਮੇਰੇ ਜੈਸੇ। ਇੱਥੇ ਆਨੰਦ ਹੈ, ਇੱਥੇ ਰਸ ਹੈ। ਤੋ ਔਖੇ ਨਾ ਹੋਣਾ ਜੇ ਸਾਢੇ ਛੇ ਅਰਬ ਦੇ ਕਰੀਬ ਜ਼ਮੀਨ ਤੇ ਮਨੁੱਖ ਨੇ, ਅਰਬਾਂ ਖਰਬਾਂ ਦੇਵਤੇ ਨੇ, ਫਰਿਸ਼ਤੇ ਨੇ, ਪਰ ਸਿਰਫ ਇਤਨਾ ਨਹੀਂ, ਅਰਬਾਂ ਖਰਬਾਂ ਭੂਤ ਵੀ ਹੈਗੇ ਨੇ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਜ, ਇਹ ਗੁਰਦੁਆਰਿਆਂ 'ਚ ਨਹੀਂ ਆਉਂਦੇ, ਮੰਦਰਾਂ 'ਚ ਨਹੀਂ ਆ ਸਕਦੇ। ਉਹਨਾਂ ਦੇ ਜਿਹੜੇ ਸੰਸਕਾਰ ਨੇ ਇੱਥੇ ਤਾਲਮੇਲ ਨਹੀਂ ਬੈਠਦਾ, ਰੁਕਾਵਟ ਹੈ ਉਹਨਾਂ ਲਈ। ਉਹ ਜਾਣਗੇ ਸ਼ਰਾਬਖਾਨਿਆਂ 'ਚ, ਉਹ ਜਾਣਗੇ ਜੂਏ ਖਾਨਿਆਂ 'ਚ, ਉਹ ਜਾਣਗੇ ਵੈਸ਼ਿਆਲਿਆਂ 'ਚ। ਉਹਨਾਂ ਦਾ ਆਨੰਦ ਰਸ ਜੋ ਉਹਨਾਂ ਕੋਲ ਸੰਸਕਾਰ ਨੇ ਉੱਥੇ ਹੀ ਬਣਦਾ, ਇੱਥੇ ਨਹੀਂ। ਜਿੱਥੇ ਭਜਨ ਕੀਰਤਨ ਕਥਾ ਜ਼ਿਆਦਾ ਹੋਵੇ ਉੱਥੇ ਜ਼ਿਆਦਾ ਹੁੰਦੇ ਨੇ। ਦਰਬਾਰ ਸਾਹਿਬ, ਹਜ਼ੂਰ ਸਾਹਿਬ, ਸੀਸਗੰਜ ਸਾਹਿਬ ਐਸੇ ਅਸਥਾਨ ਨੇ ਦੇਵਤਿਆਂ ਨਾਲ ਭਰੇ ਹੀ ਰਹਿੰਦੇ ਨੇ। ਇਹ ਵੀ ਮੈਂ ਅਰਜ਼ ਕਰਾਂ, ਫਰਿਸ਼ਤਿਆਂ ਨਾਲ ਭਰੇ ਹੀ ਰਹਿੰਦੇ ਨੇ। ਜਿੰਨੇ ਚਿਰ ਤੱਕ ਉਹਨਾਂ ਦਾ ਜਨਮ ਨਹੀਂ ਆਉਂਦਾ, ਇਹ ਗੁਰਦੁਆਰਿਆਂ ਮੰਦਰਾਂ ਤੋਂ ਬਿਨਾਂ ਹੋਰ ਕਿਧਰੇ ਵੀ ਨਹੀਂ ਜਾਣਗੇ, ਕਿਧਰੇ ਵੀ ਨਹੀਂ ਜਾਣਗੇ। ਗਿਆਨੀ ਬਲਵਿੰਦਰ ਸਿੰਘ ਇੱਥੇ ਸੂਰਤ ਆ ਰਹੇ ਨੇ। ਮੈਨੂੰ ਕਹਿਣ ਲੱਗੇ ਗਿਆਨੀ ਜੀ, ਭਾਵੇਂ ਮੈਨੂੰ ਉਹਨਾਂ ਨੇ ਇੱਕ ਪਾਸੇ ਕੀਤਾ ਤੇ ਮੈਂ ਗਿਰ ਗਿਆ, ਪਰ ਉਹਨਾਂ ਦੀ ਛੂਹ ਨਾਲ ਮੈਨੂੰ ਆਨੰਦ ਬੜਾ ਆਇਆ, ਰਸ ਬੜਾ ਆਇਆ। ਬਜ਼ੁਰਗ ਨੇ, ਅੱਸੀ ਪਚਾਸੀ ਸਾਲ ਦੇ ਨੇ। ਦਾਸ ਨੇ ਕੱਲ ਸੂਰਤ ਜਾਣਾ, ਉਹ ਅੱਜ ਸੂਰਤ ਪਹੁੰਚਣਗੇ। ਫਿਰ ਉਹਨਾਂ ਨੇ ਉਹਨਾਂ ਦੇ ਕੌਤਕ ਦੱਸੇ। ਹੁਣ ਮੇਰਾ ਧਿਆਨ ਤੇ ਸੰਗਤ ਦੀ ਤਰਫ, ਤੇ ਮੈਂ ਕਿਹਾ ਗਿਆਨੀ ਜੀ ਤੁਸੀਂ ਮੇਰੇ ਕੋਲ ਅਰਥ ਸਿੱਖਦੇ ਰਹੇ ਹੋ, ਪੜ੍ਹਦੇ ਰਹੇ ਹੋ, ਪਰ ਤੁਹਾਡੇ ਕੋਲ ਦਿਵ ਦ੍ਰਿਸ਼ਟੀ ਹੈ, ਸਾਧਨਾ ਤੁਹਾਡੀ ਸਫਲ ਹੋਈ ਹੈ, ਮਿਹਨਤ ਕੀਤੀ ਹੋਈ। ਇਹ ਅੱਖਾਂ ਦ੍ਰਿਸ਼ ਨੂੰ ਦੇਖਦੀਆਂ ਨੇ, ਯਕੀਨ ਜਾਣੋ ਅਦ੍ਰਿਸ਼ ਨੂੰ ਵੀ ਦੇਖ ਸਕਦੀਆਂ। ਦੋਏ ਦੋਏ ਲੋਚਨ ਪੇਖਾ, ਹੋ ਹਰ ਬਿਨ ਅਵਰ ਨਾ ਦੇਖਾ। ਤੋ ਹਰੀ ਤੇ ਨਿਰਾਕਾਰ ਹੈ, ਕਬੀਰ ਕਹਿੰਦੇ ਨੇ ਆਪਾਂ ਦੇਖ ਰਹੇ ਹਾਂ। ਜਾਂ ਤੇ ਕਹੋ ਕਬੀਰ ਝੂਠ ਬੋਲਦਾ, ਗੁਸਤਾਖੀ ਮਾਫ।
ਅਗਰ ਕਬੀਰ ਜੈਸਾ ਸੰਤ ਝੂਠ ਬੋਲਦਾ ਤਾਂ ਫਿਰ ਦੁਨੀਆ 'ਚ ਕੋਈ ਸਤਵਾਦੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦਾ, ਸਹੀ ਕਹਿ ਰਿਹਾ ਹੈ, ਸਹੀ ਕਹਿ ਰਿਹਾ ਹੈ। ਤੇ ਕਬੀਰ ਕੋਲੋਂ ਪੁੱਛੀਏ, ਦੇਖ ਰਹੇ ਹੋ ਤੁਸੀਂ ਇਹਦਾ ਸਬੂਤ? ਤੋ ਕਬੀਰ ਕਹਿੰਦੇ ਨੇ ਜੇ ਸਬੂਤ ਨੂੰ ਵੇਖਣ ਦੀ ਜਾਂਚ ਹੈ ਤੇ ਮੇਰੀਆਂ ਫਿਰ ਅੱਖਾਂ ਹੀ ਵੇਖ ਲਓ। ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿਣ ਨਾ ਜਾਈ। ਮੇਰੀ ਅੱਖਾਂ ਹੀ ਵੇਖ ਲਓ, ਇਹ ਦੇਵਤਿਆਂ ਨੂੰ ਵੇਖਦੀਆਂ ਨੇ ਕਿ ਭੂਤਾਂ ਨੂੰ ਵੇਖਦੀਆਂ ਨੇ, ਇਹ ਪਰਮਾਤਮਾ ਨੂੰ ਵੇਖਦੀਆਂ ਨੇ ਕਿ ਪਦਾਰਥ ਨੂੰ ਵੇਖਦੀਆਂ ਨੇ, ਇਹ ਰੂਪ ਨੂੰ ਵੇਖਦੀਆਂ ਨੇ ਕਿ ਅਰੂਪ ਨੂੰ ਵੇਖਦੀਆਂ ਨੇ। ਮੇਰੀ ਅੱਖ ਹੀ ਸਬੂਤ ਹੈ ਜੇ ਤੁਹਾਨੂੰ ਦੇਖਣ ਦੀ ਜਾਂਚ ਹੈ। ਮੈਂ ਹੁਣੇ ਅਰਜ਼ ਕੀਤੀ, ਮਨ ਦੀਆਂ ਭਾਵਨਾਵਾਂ ਚਿਹਰੇ ਤੇ ਪ੍ਰਗਟ ਹੁੰਦੀਆਂ ਨੇ, ਅੱਖਾਂ 'ਚ ਪ੍ਰਗਟ ਹੁੰਦੀਆਂ। ਜਿਹਨੂੰ ਰੱਬ ਦਿਖਾਈ ਦਿੰਦਾ ਹੋਵੇਗਾ ਉਹਦੀ ਦ੍ਰਿਸ਼ਟੀ ਵੀ ਰੱਬ ਵਰਗੀ ਹੋਵੇਗੀ, ਜਿਹਨੂੰ ਅੰਮ੍ਰਿਤਮਈ ਦ੍ਰਿਸ਼ਟੀ ਕਹਿੰਦੇ। ਜਿਹਨੂੰ ਪਰਮਾਤਮਾ ਦਿਖਾਈ ਦਿੰਦਾ ਉਹ ਦ੍ਰਿਸ਼ਟੀ ਪਰਮਾਤਮਾ ਮਈ ਹੈ, ਅੰਮ੍ਰਿਤਮਈ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਸਮਾਂ ਹੋਣ ਲੱਗਾ, ਕਹੂੰ ਜਚ ਗੰਧਰਵ ਉਰਗ ਕਹੂੰ ਵਿਦਿਆਧਰ, ਕਹੂੰ ਭੈ ਕਿਨਰ ਪਿਸਾਚ ਕਹੂੰ ਪ੍ਰੇਤੋ, ਕਾਹੂੰ ਹੋਏ ਕੇ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਾਹੂੰ ਹੋਏ ਕੇ ਤੁਰਕਾ ਪੁਕਾਰੇ ਬਾਂਗ ਦੇਤ ਹੋ। ਏ ਪ੍ਰਭੂ, ਕਿਧਰੇ ਤੂੰ ਹਿੰਦੂ ਹੈ, ਗੁਫਾ ਵਿੱਚ ਬੈਠ ਕੇ ਗਾਇਤਰੀ ਦੇ ਮੰਤਰਾਂ ਦਾ ਜਪ ਪਿਆ ਕਰਦਾ, ਤੂੰ ਹੀ ਹੈ। ਪਰ ਕਿਧਰੇ ਤੈਨੂੰ ਗੁਫਾ ਦੇ ਵਿੱਚ ਬੈਠਣਾ ਚੰਗਾ ਹੀ ਨਹੀਂ ਲੱਗਿਆ, ਮੁਨਾਰੇ ਤੇ ਚੜ੍ਹ ਕੇ ਬਾਂਗ ਪਿਆ ਦਿੰਦਾ। ਕਾਹੂੰ ਹੋਏ ਕੇ ਤੁਰਕਾ ਪੁਕਾਰੇ ਬਾਂਗ ਦੇਤ ਹੋ, ਕਹੂੰ ਕੋਬ ਕਾਬ ਹੋਏ ਪੁਰਾਨ ਕੋ ਪੜਤ ਮਤ, ਕਤਹੂੰ ਕੁਰਾਨ ਕੋ ਨਿਦਾਨ ਜਾਨ ਲੇਤ ਹੋ। ਕਿਧਰੇ ਤੂੰ ਪੁਰਾਣਾਂ ਦਾ ਗਿਆਤਾ ਹੈ, ਕਿਧਰੇ ਤੂੰ ਕੁਰਾਨ ਦਾ ਹਾਫਿਜ਼ ਹੈ, ਕੰਠ ਹੈ ਤੈਨੂੰ ਸੁਣਾਈ ਜਾਂਦਾ ਸੁਣਾਈ ਜਾਂਦਾ। ਮੈਂ ਉਸ ਬੀਬੀ ਕੋਲ ਬਹੁਤ ਸਾਰੀ ਕੁਰਾਨ ਸੁਣ ਲਈ, ਮੈਂ ਹੈਰਾਨ ਹੋਇਆ। ਆਮ ਹਾਲਤ ਦੇ ਚੋਂ ਨਹੀਂ ਸੁਣਾ ਸਕਦੀ, ਉਹ ਹੁੰਦਾ ਤੇ ਸੁਣਾ ਸਕਦੀ, ਉਹ ਬੈਠਾ ਹੋਵੇ ਤੇ ਸੁਣਾ ਸਕਦੀ। ਹੁਣ ਸਿਰਫ ਪੰਜਾਬੀ ਪੜ੍ਹੀ ਹੋਈ ਹੈ, ਬਾਕੀ ਨਹੀਂ ਕੁਛ। ਪਤਾ ਨਹੀਂ ਕਿਤਨੇ ਨੇ ਮੈਨੂੰ ਕਿਹਾ, ਗਿਆਨੀ ਜੀ ਇਹਦੇ ਨਾਲ ਤੇ ਵਹਿਮ ਵੱਧਿਆ। ਮੈਂ ਕਿਹਾ ਤੁਹਾਡਾ ਵਹਿਮ ਵੱਧਦਾ ਹੋਵੇਗਾ, ਸੱਚਾਈ ਤੇ ਹੀ ਹੈ, ਸੱਚ ਤੇ। ਸਾਰਾ ਸੰਸਾਰ ਜੇ ਮਨੁੱਖਾਂ ਨਾਲ ਭਰਿਆ ਪਿਆ, ਸਾਰਾ ਸੰਸਾਰ ਦੇਵਤਿਆਂ ਨਾਲ ਵੀ ਭਰਿਆ ਪਿਆ, ਸਾਰਾ ਸੰਸਾਰ ਭੂਤਾਂ ਪ੍ਰੇਤਾਂ ਨਾਲ ਵੀ ਭਰਿਆ ਪਿਆ। ਕਬੀਰ ਕਹਿੰਦੇ ਨੇ ਜਦ ਮੇਰੀ ਸੁਰਤ ਰੱਬ ਨਾਲ ਜੁੜੀ ਤੋ ਇਸ ਕੌਤਕ ਨੂੰ ਵੇਖਣ ਵਾਸਤੇ ਆਏ ਨੇ ਕੌਣ? ਸੁਰ ਨਰ ਮੁਨ ਜਨ ਕੌਤਕ ਆਏ, ਕੋਟ ਤੈਤੀਸ ਉਜਾਨਾ, ਕਹੋ ਕਬੀਰ ਮੋਹਿ ਵਿਆਹ ਚਲੇ ਹੈ ਪੁਰਖ ਏਕ ਭਗਵਾਨ। ਤੈਂਤੀ ਕਰੋੜ ਦੇਵਤੇ ਮੇਰਾ ਇਹ ਆਨੰਦ ਵੇਖਣ ਵਾਸਤੇ ਆਏ ਨੇ, ਸਾਰੇ ਆ ਗਏ ਨੇ।
ਵੀ ਇੱਕ ਆਤਮਾ ਨੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ, ਖੁਸ਼ੀ ਜ਼ਾਹਿਰ ਪਏ ਕਰਦੇ ਨੇ। ਸਾਰੇ ਆਏ ਨੇ ਮੈਨੂੰ ਮੁਬਾਰਕਾਂ ਦੇਣ, ਵਧਾਈਆਂ ਦੇਣ। ਹੁਣ ਜਿਨ੍ਹਾਂ ਕੋਲ ਦਿਵ ਦ੍ਰਿਸ਼ਟੀ ਹੋਏਗੀ ਦੇਖ ਲੈਣਗੇ, ਇੰਨਾ ਦੇਵਤਿਆਂ ਦਾ ਇਕੱਠ ਕਬੀਰ ਦੇ ਕੋਲ। ਸੁਰ ਨਰ ਮੁਨ ਜਨ ਕੌਤਕ ਆਏ, ਕੋਟ ਤੈਂਤੀਸ ਉਜਾਨਾ। ਤੈਂਤੀਸ ਕਰੋੜ ਦੇ ਤੈਂਤੀਸ ਕਰੋੜ ਆਏ ਨੇ, ਇੱਕ ਦੋ ਨਹੀਂ ਹੈ, ਸਾਰੇ ਹੀ ਆਏ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਧਿਆਨ ਨਾਲ ਸੁਣਨਾ। ਕਹੂੰ ਜਛ ਗੰਧਰਵ ਉਰਗ, ਕਹੂੰ ਵਿਦਿਆਧਰ, ਕਹੂੰ ਵਹਿ ਕਿਨਰ ਪਿਸਾਚ, ਕਹੂੰ ਪ੍ਰੇਤੋ। ਕਾਹੂੰ ਹੋਇ ਕੇ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਾਹੂੰ ਹੋਇ ਕੇ ਤੁਰਕਾ ਪੁਕਾਰੇ ਬਾਂਗ ਦੇਤ ਹੋ। ਕਹੂੰ ਕੋ ਬਕਾਬ ਹੋਏ ਪੁਰਾਨ ਕੋ ਪੜਤ ਮਤ, ਕਤਹੂੰ ਕੁਰਾਨ ਕੋ ਨਿਦਾਨ ਜਾਨ ਲੇਤ ਹੋ। ਇਤਨਾ ਸਮਦ੍ਰਿਸ਼ਟ ਅਵਤਾਰੀ ਪੁਰਸ਼ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਬਿਨਾਂ ਲੱਭਣਾ ਕਠਿਨ ਹੈ। ਹੇ ਪ੍ਰਭੂ, ਤੂੰ ਹੀ ਕੁਰਾਨਾ ਕੁਰਾਨ ਦਾ ਹਾਫਿਜ਼ ਹੈ, ਤੂੰ ਹੀ ਪੁਰਾਣਾਂ ਦਾ ਗਿਆਤਾ, ਤੂੰ ਹੀ ਗਾਇਤਰੀ ਦੇ ਮੰਤਰਾਂ ਦਾ ਜਪ ਪਿਆ ਕਰਦਾ ਹੈ, ਤੂੰ ਹੀ ਮੁਨਾਰੇ ਤੇ ਚੜ੍ਹ ਕੇ ਬਾਂਗ ਪਿਆ ਦਿੰਦਾ। ਐਨੀ ਸਮਦ੍ਰਿਸ਼ਟੀ। ਕਹੂੰ ਦੇਵਤਾਨ ਕੇ ਦੀਵਾਨ ਮੈਂ ਬਿਰਾਜਮਾਨ, ਕਹੂੰ ਦਾਨਵਾਨ ਕੋ ਗੁਮਾਨ ਮਤ ਦੇ ਤੋ। ਕਿਧਰੇ ਤੇ ਪ੍ਰਭੂ ਤੂੰ ਦੇਵਤਿਆਂ ਦੀ ਮਹਿਫਿਲ ਦੇ ਚ ਬੈਠਾ ਹੈ, ਦੇਵਤੇ ਹੀ ਦੇਵਤੇ। ਕਿਧਰੇ ਦਾਨਵਾਨ, ਇੱਥੇ ਦਾਨਵਾਨ ਤੋਂ ਮੁਰਾਦ ਦਾਨੀ ਨਹੀਂ, ਦਾਨਾ। ਤੂੰ ਦਾਨਾ ਬੀਨਾ ਜਿਹੜਾ ਸ਼ਬਦ ਆਂਦਾ ਨਾ, ਬੀਨਾ, ਤੂੰ ਬਾਰੀਕ ਵੇਖਣ ਵਾਲਾ ਹੈ, ਦਾਨਾ ਤੂੰ ਬਹੁਤ ਸਿਆਣਾ ਹੈ। ਤੂੰ ਦਰਿਆਓ ਦਾਨਾ ਬੀਨਾ, ਇਹ ਦਾਨਾ ਸ਼ਬਦ ਫਾਰਸੀ ਦਾ ਹੈ। ਦਾਨਾ ਬਹੁਤ ਸਿਆਣਾ, ਬਹੁਤ ਸਿਆਣਾ, ਬਹੁਤ ਸਿਆਣਾ। ਕਹੂੰ ਦਾਨਵਾਨ ਕੋ ਗੁਮਾਨ ਮਤ ਦੇਤ ਹੋ। ਹੇ ਪ੍ਰਭੂ, ਮੈਂ ਦੇਖਦਾ ਕਿਧਰੇ ਦਾਨਾ ਬੰਦਾ ਇਤਨਾ ਸਿਆਣਾ ਪਰ ਹੰਕਾਰੀ, ਬੜਾ ਹੰਕਾਰੀ। ਕੁਦਰਤੀ ਗੱਲ ਹੈ, ਪੜ੍ਹਾ ਲਿਖਾ ਸਿਆਣਾ ਮਨੁੱਖ ਹੰਕਾਰੀ ਹੁੰਦਾ ਹੀ ਹੁੰਦਾ। ਉਹਦੇ ਕੋਲ ਹੰਕਾਰ ਵਾਸਤੇ ਉਸਦਾ ਗਿਆਨ ਹੁੰਦਾ ਹੈ, ਉਹਦੀ ਜਾਣਕਾਰੀ ਹੁੰਦੀ ਹੈ। ਕਹੂੰ ਦਾਨਵਾਨ ਕੋ ਗੁਮਾਨ ਮਤ ਦੇਤ ਹੋ, ਕਹੂੰ ਇੰਦਰ ਰਾਜਾ ਕੋ ਮਿਲਤ ਇੰਦਰ ਪਦਵੀ ਸੀ, ਕਹੂੰ ਇੰਦਰ ਪਦਵੀ ਛਿਪਾਏ ਛੀਨ ਲੇਤ ਹੋ। ਕਿਧਰੇ ਤੂੰ ਸਾਰੇ ਇੰਦਰੀਆਂ ਦਾ ਸੁੱਖ ਦੇ ਦੇਂਦਾ ਕਿਸੇ ਨੂੰ, ਰਾਜਾ ਬਣਾ ਦੇਂਦਾ, ਕਿਧਰੇ ਸਭ ਕੁਝ ਖੋ ਲੈਂਦਾ, ਸਭ ਕੁਝ ਖੋ ਲੈਂਦਾ, ਕੁਝ ਵੀ ਨਹੀਂ ਆਉਂਦਾ ਉਹਦੇ ਕੋਲ। ਛਿਨਮੇ ਰੰਕ ਰਾਵ ਕੋ ਕਰੀ, ਇਸ ਤਰ੍ਹਾਂ ਕਰ ਛੱਡਦਾ ਤੂੰ।
ਕਹੂੰ ਇੰਦਰ ਰਾਜਾ ਕੋ ਮਿਲਤ ਇੰਦਰ ਪਦਵੀ ਸੀ, ਕਹੂੰ ਇੰਦਰ ਪਦਵੀ ਛਿਪਾਏ ਛੀਨ ਲੇਤ ਹੋ। ਕਤਹੂੰ ਵਿਚਾਰ ਅਬਿਚਾਰ ਕੋ ਵਿਚਾਰਤ ਹੋ, ਕਹੂੰ ਨਿਜ ਨਾਰ ਪਰ ਨਾਰ ਕੇ ਨਿਕੇਤ ਹੋ। ਕਿਧਰੇ ਤੂੰ ਬੜਾ ਭਾਰੀ ਵਿਚਾਰਕ ਹੈ, ਆਪਣੀ ਇਸਤਰੀ ਤੋਂ ਬਿਨਾਂ ਤੂੰ ਕਿਸੇ ਹੋਰ ਨੂੰ ਦੇਖਦਾ ਵੀ ਨਹੀਂ। ਕਿਧਰੇ ਬਿਲਕੁਲ ਅਵਿਚਾਰਕ ਹੈ, ਹਰ ਵਕਤ ਪਰ ਨਾਰ ਦਾ ਚਿੰਤਨ ਕਰਦਾ ਹੈ, ਦੂਸਰੇ ਦੀ ਇਸਤਰੀ ਦਾ। ਲੋਕ ਅੰਦਰ ਠਾਣੀ ਹਰ ਵਕਤ ਇਸ ਤਰ੍ਹਾਂ ਹੀ ਕਰਦਾ, ਹਰ ਵਕਤ ਤੇਰੀ ਇਹ ਬਿਰਤੀ। ਦੇਖੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਬੋਧ ਕਿੱਥੇ ਕਿੱਥੇ ਤੱਕ ਜਾਂਦਾ ਹੈ। ਕਹੂੰ ਸ਼ਸਤਰਧਾਰੀ ਕਹੂੰ ਵਿਦਿਆ ਕੇ ਵਿਚਾਰੀ, ਕਹੂੰ ਮਾਰਤ ਆਹਾਰੀ, ਕਹੂੰ ਨਾਰ ਕੇ ਨਿਕੇਤ ਹੋ। ਕਹੂੰ ਦੇਵ ਬਾਣੀ ਕਹੂੰ ਸਾਰਦਾ ਭਵਾਨੀ, ਕਹੂੰ ਮੰਗਲਾ ਮਿਰਣਾਨੀ, ਕਹੂੰ ਸਿਆਮ ਕਹੂੰ ਸੇਤ। ਪ੍ਰਭੂ ਤੂੰ ਨਿਰਾ ਦੇਵਤਾ ਨਹੀਂ, ਤੂੰ ਦੇਵੀ ਵੀ ਹੈ। ਵੱਖ-ਵੱਖ ਦੇਵੀਆਂ ਦੇ ਰੂਪ ਵਿੱਚ ਵੀ ਤੂੰ ਬਿਰਾਜਮਾਨ ਹੈ। ਜੇ ਪੁਰਸ਼ ਦੇ ਅੰਦਰ ਬ੍ਰਹਮ ਗਿਆਨ ਪੈਦਾ ਹੋ ਜਾਂਦਾ ਤਾਂ ਇਸਤਰੀ 'ਚ ਵੀ ਹੁੰਦਾ ਹੈ। ਉਸ ਗਿਆਨ ਕਰਕੇ ਉਹਦਾ ਵੀ ਦੀਪਕ ਜਲ ਜਾਂਦਾ, ਉਹ ਦੇਵੀ ਹੋ ਜਾਂਦੀ ਹੈ। ਪੁਰਸ਼ ਦਾ ਵੀ ਦੀਪਕ ਜਲ ਜਾਂਦਾ, ਉਹ ਦੇਵਤਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਕਿਧਰੇ ਤੂੰ ਇਸ ਤਰ੍ਹਾਂ ਦੇਵਤਾ ਤੇ ਦੇਵੀ ਬਣਿਆ ਹੋਇਆ, ਸਭ ਤੇਰੇ ਹੀ ਰੂਪ ਨੇ, ਸਭ ਤੇਰੇ ਹੀ ਰੂਪ ਨੇ। ਕਹੂੰ ਮੰਗਲਾ ਮਿਰਣਾਨੀ, ਕਹੂੰ ਸਿਆਮ ਕਹੂੰ ਸੇਤ। ਇਹ ਪ੍ਰਭੂ ਮੈਂ ਦੇਖਦਾ ਕਿਧਰੇ ਤੇਰਾ ਰੰਗ ਬਿਲਕੁਲ ਸਾਂਵਰਾ ਹੈ ਤੇ ਕਾਲਾ ਹੈ, ਪਰ ਕਿਧਰੇ ਤੂੰ ਬਿਲਕੁਲ ਚਿੱਟਾ ਹੈ ਤੇ ਗੋਰਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਐਸਾ ਕਥਨ। ਕਹੂੰ ਜਟਾਧਾਰੀ ਕਹੂੰ ਕੰਠੀ ਧਰੇ ਬ੍ਰਹਮਚਾਰੀ, ਕਹੂੰ ਜੋਗ ਸਾਧੀ ਕਹੂੰ ਸਾਧਨਾ ਕਰਤ ਹੋ। ਸੰਨਿਆਸੀ ਡੰਡੀਧਾਰੀ ਸੰਨਿਆਸੀ, ਕਿਧਰੇ ਜਟਾਧਾਰੀ ਤੂੰ ਜੋਗੀ ਹੈ, ਨਫ਼ਰਤ ਵਾਸਤੇ ਕਿਧਰੇ ਜਗ੍ਹਾ ਹੀ ਨਹੀਂ ਰਹੀ, ਇੰਨੀ ਸਮਦ੍ਰਿਸ਼ਟੀ। ਕਹੂੰ ਜਟਾਧਾਰੀ ਕਹੂੰ ਕੰਠੀ ਧਰੇ ਬ੍ਰਹਮਚਾਰੀ, ਕਹੂੰ ਜੋਗ ਸਾਧੀ ਕਹੂੰ ਸਾਧਨਾ ਕਰਤ ਹੋ। ਕਹੂੰ ਕਾਨ ਫਾਰੇ ਕਹੂੰ ਡੰਡੀ ਹੋਏ ਪਧਾਰੇ, ਕਹੂੰ ਫੂਕ ਫੂਕ ਪਾਵਨ ਕੋ ਪ੍ਰਿਥੀ ਪੈ ਧਰਤ ਹੋ। ਜੈਨੀ ਸਾਧੂ ਐਨ ਜਿੱਥੇ ਬੈਠਣ ਕੇ ਜਗ੍ਹਾ ਸਾਫ਼ ਕਰਕੇ ਕੋਈ ਕੀੜਾ ਮਕੌੜਾ ਨਾ, ਔਰ ਬੜੇ ਧਿਆਨ ਨਾਲ ਚੱਲਣਗੇ, ਪੈਰਾਂ ਥੱਲੇ ਕੋਈ ਕੀੜੀ ਨਾ ਆ ਜਾਏ। ਕਹੂੰ ਫੂਕ ਫੂਕ ਪਾਵਨ ਕੋ ਪ੍ਰਿਥੀ ਪੈ ਧਰਤ ਹੋ, ਕਤਹੂੰ ਸਿਪਾਹੀ ਹੋਏ ਕੇ ਸਾਦਤ ਸਿਲਾਹਨ ਕੋ, ਕਹੂੰ ਛਤਰੀ ਹੋਏ ਕੇ ਅਰ ਮਾਰਤ ਮਰਤ ਹੋ। ਕਿਧਰੇ ਸਿਪਾਹੀ ਹੈ, ਸੂਰਵੀਰ ਹੈ, ਛਤਰੀ ਹੈ, ਮਰਨਾ ਮਾਰਨਾ ਹੀ ਤੂੰ ਜਾਣਦਾ, ਸੂਰਵੀਰ ਹੈ।
ਕਹੂੰ ਭੂਮ ਭਾਰ ਕੋ ਉਤਾਰਤ ਹੋ ਮਹਾਰਾਜ, ਕਹੂੰ ਭਾਵ ਭੂਤਨ ਕੀ ਭਾਵਨਾ ਭਰਤ ਹੋ। ਕਿਧਰੇ ਤੂੰ ਐਸਾ ਉਪਦੇਸ਼ਕ ਹੈ, ਬ੍ਰਹਮ ਗਿਆਨੀ ਹੈ, ਇਹ ਜੋ ਸੰਸਾਰ ਦੇ ਭੌਤਿਕ ਪਦਾਰਥ ਨੇ ਜਿਨ੍ਹਾਂ ਦੇ ਦਿਲ ਦਿਮਾਗ ਦੇ ਉੱਤੇ ਛਾਏ ਨੇ, ਤੂੰ ਕੱਢਣ ਦਾ ਯਤਨ ਕਰਦਾ ਹੈ। ਤੇ ਪਰ ਕਿਤਨਾ ਇਤਨਾ ਤੂੰ ਭੌਤਿਕਵਾਦੀ ਹੈ, ਇਤਨਾ ਭੌਤਿਕਵਾਦੀ ਹੈ, ਤਿਆਗੀ ਦੇ ਮਨ ਦੇ ਅੰਦਰ ਵੀ ਭੌਤਿਕ ਪਦਾਰਥਾਂ ਦਾ ਇਤਨਾ ਲੋਭ ਪਾ ਦਿੰਦਾ ਹੈ, ਉਹ ਤਿਆਗੀ ਵੀ ਜੋ ਹੈ ਭੋਗੀ ਬਣ ਜਾਂਦਾ ਹੈ, ਪ੍ਰਭਾਵਿਤ ਹੋ ਜਾਂਦਾ ਹੈ। ਕਹੂੰ ਅਕਲੰਕ ਕਹੂੰ ਮਾਰਤ ਮਯੰਕ, ਕਹੂੰ ਪੂਰਨ ਪ੍ਰਿਯੰਕ, ਕਹੂੰ ਸੁਧਤਾ ਕੀ ਸਾਰ ਹੋ। ਕਿਧਰੇ ਤੇਰੇ ਤੇ ਕੋਈ ਕਲੰਕ ਨਹੀਂ, ਕੋਈ ਉਂਗਲ ਨਹੀਂ ਉਠਾ ਸਕਦਾ ਵੀ ਤੂੰ ਐਸਾ ਕੀਤਾ ਸੀ ਜਾਂ ਐਸਾ ਬੋਲਿਆ ਸੀ ਜਾਂ ਐਸੀ ਤੇਰੀ ਕਰਨੀ ਹੈ, ਬਿਲਕੁਲ ਅਕਲੰਕ। ਪਰ ਕਿਧਰੇ ਤੂੰ ਬੜਾ ਕਲੰਕਿਤ ਹੈ, ਜਣੇ ਖਣੇ ਦੀ ਉਂਗਲੀ ਉੱਠਦੀ ਹੈ, ਤੂੰ ਇਹ ਕੀਤਾ, ਤੂੰ ਇਹ ਕੀਤਾ, ਤੂੰ ਇਹ ਕੀਤਾ, ਤੂੰ ਇਹ ਕੀਤਾ। ਹੁਣ ਬਚੇਗਾ ਕੋਈ ਨਹੀਂ, ਅਕਲੰਕਿਤ ਤੇ ਕਲੰਕਿਤ। ਸਾਰੇ ਕਰਮ ਧਰਮ ਦੇ ਅਨੁਸਾਰ ਨੇ, ਦੇਵਤਾ ਹੈ, ਪਰ ਕਿਧਰੇ ਤੇਰੇ ਸਾਰੇ ਕਰਮ ਭੈੜ, ਕੁਤਸਤ, ਕੁਕਰਮ ਹੀ ਕਰਦਾ, ਇੱਕ ਕਰਮ ਵੀ ਠੀਕ ਨਹੀਂ। ਸਤਿਗੁਰੂ ਦੀ ਦ੍ਰਿਸ਼ਟੀ ਦੁਆਪੁਰ ਦੇ ਚਲੀ ਗਈ, ਗੁਰੂ ਗੋਬਿੰਦ ਸਿੰਘ ਦੀ। ਕਹੂੰ ਗੀਤ ਕੇ ਗਵਈਆ, ਕਹੂੰ ਬੇਨ ਕੇ ਬਜਈਆ, ਕਹੂੰ ਨਿਰਤ ਕੇ ਨਚਈਆ, ਕਹੂੰ ਨਰ ਕੋ ਆਕਾਰ। ਇਹ ਪ੍ਰਭੂ ਕਮਾਲ ਦੀ ਗੱਲ ਹੈ, ਕਿਧਰੇ ਬੜੀ ਮਧੁਰ ਤੂੰ ਮੁਰਲੀ ਵਜਾਉਂਦਾ ਹੈ, ਬੜਾ ਸੁੰਦਰ ਗਾਵਨਾ ਹੈ, ਬੜੇ ਅੱਛੇ ਢੰਗ ਨਾਲ ਨਿਰਤ ਕਰ ਲੈਂਦਾ, ਨੱਚ ਲੈਂਦਾ। ਇਹ ਦ੍ਰਿਸ਼ਟੀ ਸਤਿਗੁਰਾਂ ਦੀ ਚਲੀ ਗਈ ਦੁਆਪੁਰ ਦੇ ਵਿੱਚ। ਕਹੂੰ ਗੀਤ ਕੇ ਗਵਈਆ, ਕਹੂੰ ਕੇ ਪ੍ਰਕਾਰ ਹੋ, ਕਹੂੰ ਬੇਨ ਕੇ ਬਜਈਆ, ਬੇਨ ਮੁਰਲੀ, ਕਹੂੰ ਬੇਨ ਕੇ ਬਜਈਆ, ਕਹੂੰ ਧੇਨ ਕੇ ਚਰਈਆ, ਕਹੂੰ ਲਾਖਨ ਲਵਈਆ, ਕਹੂੰ ਸੁੰਦਰ ਕੁਮਾਰ। ਕਿਧਰੇ ਹੇ ਪ੍ਰਭੂ ਕਮਾਲ ਦੀ ਗੱਲ, ਤੂੰ ਮੱਖਣ ਚੋਰ ਹੈ, ਮੱਖਣ ਚੁਰਾ ਲੈਂਦਾ। ਲਾਖਨ ਲਵਈਆ, ਮੱਖਣ ਖਾਣ ਵਾਲਾ ਔਰ ਚੋਰੀ ਕਰਦਾ। ਜਸੋਦਾ ਦਾ ਸੱਕਾ ਪੁੱਤਰ ਨਹੀਂ ਸੀ, ਮਤਰੇਈ ਲੜਕਾ ਸੀ, ਇਹ ਤੋਂ ਪਾਲਦੀ ਸੀ ਨਾ, ਮਾਂ ਤੇ ਉਹਦੀ ਦੇਵਕੀ ਸੀ। ਮੱਖਣ ਉੱਪਰ ਰੱਖ ਲੈਂਦੀ ਸੀ ਉੱਚਾ। ਪਤਾ ਸੀ ਇਹ ਕ੍ਰਿਸ਼ਨ ਛੋਟਾ ਬਾਲਕ ਰੂਪ, ਇਹਨੂੰ ਮੱਖਣ ਬਹੁਤ ਚੰਗਾ ਲੱਗਦਾ, ਬਹੁਤ ਖਾਂਦਾ ਹੈ, ਜ਼ਿਆਦਾ ਨਾ ਖਾਵੇ, ਉੱਪਰ ਰੱਖ ਲੈਂਦੀ ਸੀ। ਇਹ ਨਟਖਟ ਤਬੀਅਤ ਦੇ ਇਹ ਅਵਤਾਰੀ ਪੁਰਸ਼ ਦੋ ਤਿੰਨ ਮੁੰਡਿਆਂ ਨੂੰ ਥੱਲੇ ਇੱਕ ਦੂਜੇ ਦੇ ਬਿਠਾ ਕੇ ਉੱਪਰ ਚੜ੍ਹ ਜਾਂਦੇ ਸੀ।
ਮੱਖਣ ਛਕ ਲੈਣਾ, ਬਚਿਆ ਕੁਚਿਆ ਤੋੜ ਕੇ ਪਰੇ ਮਾਰਨਾ। ਸਤਿਗੁਰੂ ਉਸ ਦਾ ਵੀ ਜ਼ਿਕਰ ਕਰਦੇ ਨੇ, ਕਿਧਰੇ ਤੂੰ ਮੱਖਣ ਚੁਰਾ ਲੈਣਾ, ਖਾਂਦਾ ਵੀ ਮੱਖਣ ਹੈ, ਕਿਧਰੇ ਗੀਤ ਗਾਉਂਦਾ, ਕਿਧਰੇ ਮੁਰਲੀ ਵਜਾਉਂਦਾ, ਕਹੂੰ ਬੇਨ ਕੇ ਬਜਈਆ, ਕਿਧਰੇ ਗਊਆਂ ਚਾਰਦਾ, ਕਹੂੰ ਬੇਨ ਕੇ ਬਜਈਆ, ਕਹੂੰ ਧੇਨ ਕੇ ਚਰਈਆ, ਕਹੂੰ ਲਾਖਨ ਲਵਈਆ, ਕਹੂੰ ਸੁੰਦਰ ਕੁਮਾਰ ਹੋ, ਸੁਧਤਾ ਕੀ ਸਾਨ ਹੋ, ਕੇ ਸੰਤਨ ਕੇ ਪ੍ਰਾਨ ਹੋ, ਕੇ ਦਾਤਾ ਮਹਾਦਾਨ ਹੋ, ਨਿਰਦੋਖੀ ਨਿਰੰਕਾਰ ਹੋ। ਨਿਰਜੁਰ ਰੂਪ ਹੋ, ਨਿਰਜੁਰ ਤੂੰ ਜੋੜ ਨਹੀਂ ਹੈ। ਜਿਵੇਂ ਸਾਡਾ ਸਰੂ ਸਰੀਰ ਕਈਆਂ ਦਾ ਜੋੜ ਹੈ ਨਾ, ਹਵਾ ਹੈ, ਪਾਣੀ ਹੈ, ਅਗਨੀ ਹੈ, ਮਿੱਟੀ ਹੈ, ਆਕਾਸ਼ ਹੈ, ਸਾਰਿਆਂ ਦੇ ਜੋੜ ਨਾਲ ਤਨ ਬਣਿਆ ਨਾ। ਨਿਰਜੁਰ ਤੂੰ ਜੋੜ ਨਹੀਂ ਹੈ, ਅਜੋੜ ਹੈ, ਨਿਰਜੁਰ। ਤੂੰ ਕਈ ਚੀਜ਼ਾਂ ਦੇ ਜੋੜ ਨਾਲ ਨਹੀਂ ਬਣਿਆ, ਤੂੰ ਜੁੜਿਆ ਹੋਇਆ ਨਹੀਂ ਹੈ। ਅਸੀਂ ਜੁੜੇ ਹੋਏ ਹਾਂ, ਇੱਕ ਤੱਤ ਵੀ ਬਿਖਰ ਜਾਏ ਤੇ ਅਸੀਂ ਨਹੀਂ ਹੋ ਸਕਦੇ। ਹਵਾ ਹੀ ਨਾ ਰਹੇ ਤੇ ਗਏ, ਅੰਦਰ ਗਰਮੀ ਠੰਡੀ ਹੋ ਜਾਏ ਤੇ ਕਹਿ ਦਿੰਦੇ ਨੇ ਹੱਥ ਪੈਰ ਠੰਡੇ ਹੋ ਗਏ, ਇੱਕ ਅੱਗ ਹੀ ਨਾ ਰਹੇ ਤੂੰ ਗਏ। ਅਸੀਂ ਜੋੜ ਹਾਂ, ਇਹਨਾਂ ਪੰਜ ਤੱਤਾਂ ਦਾ, ਹੋਰ ਤਰ੍ਹਾਂ ਤਰ੍ਹਾਂ ਦੇ ਸਾਜ਼ੋ ਸਮਾਨ ਦਾ ਅਸੀਂ ਜੋੜ ਹਾਂ। ਕਲਗੀਧਰ ਪਾਤਸ਼ਾਹ ਕਹਿੰਦੇ ਨਿਰਜੁਰ ਰੂਪ, ਤੂੰ ਜੋੜ ਨਹੀਂ ਹੈ, ਕਈ ਚੀਜ਼ਾਂ ਦਾ ਤੂੰ ਜੋੜ ਨਹੀਂ, ਤੂੰ ਆਪਣੇ ਆਪ ਦੇ ਵਿੱਚ ਪੂਰਨ ਹੈ। ਨਿਰਜੁਨ ਰੂਪ ਹੋ ਕੇ ਸੁੰਦਰ ਸਰੂਪ ਹੋ ਕੇ ਭੂਪਨ ਕੇ ਖੂਬਸੂਰਤ ਹੈ, ਹਰ ਇੱਕ ਨੂੰ ਆਪਣੀ ਖੂਬਸੂਰਤੀ 'ਚ ਫਸਾ ਕੇ ਰੱਖ ਛੱਡਦਾ, ਨਿਰਾ ਹੀ ਜਾਲ ਬਣਿਆ ਹੈ ਤੂੰ। ਜੋ ਬਨ ਕੇ ਜਾਲ ਹੋ ਕੇ ਕਾਲ ਹੋ ਕੇ ਕਾਲ ਹੋ, ਕਿਧਰੇ ਤੂੰ ਬੜਾ ਭਿਅੰਕਰ ਡਰਾਵਣਾ, ਜਣੇ ਖਣੇ ਨੂੰ ਤੇਰੇ ਤੋਂ ਡਰ ਲੱਗਦਾ, ਇੰਨਾ ਭਿਅੰਕਰ ਕਾਲ ਦਾ ਰੂਪ, ਤੇ ਕਿਧਰੇ ਇਤਨਾ ਸੋਹਣਾ ਇਤਨਾ ਸੋਹਣਾ, ਤੇਰੀ ਸੁੰਦਰਤਾ ਸਾਰਿਆਂ ਨੂੰ ਫਸਾ ਕੇ ਰੱਖ ਦਿੰਦੀ ਹੈ, ਜਾਲ ਬਣ ਜਾਂਦੀ ਹੈ। ਜੋ ਬਨ ਕੇ ਜਾਲ ਹੋ ਕੇ ਕਾਲ ਹੋ ਕੇ ਕਾਲ ਹੋ ਕੇ ਸਤਰਨ ਕੋ ਸੂਲ ਹੋ ਕੇ ਮਿੱਤਰਨ ਕੇ ਪ੍ਰਾਨ ਹੋ, ਕਹੂੰ ਬ੍ਰਹਮ ਬਾਦ ਕਹੂੰ ਵਿਦਿਆ ਕੋ ਬਿਖਾਦ। ਕਿਧਰੇ ਤੇ ਤੂੰ ਬ੍ਰਹਮ ਦਾ ਚਿੰਤਨ ਕਰਦਾ ਹੈ, ਬ੍ਰਹਮ ਵਿਚਾਰ ਕਰਦਾ ਹੈ, ਪਰ ਕਿਧਰੇ ਪੜ੍ਹ ਲਿਖ ਕੇ ਵਿਦਿਆ ਹਾਸਲ ਕਰਕੇ ਵਾਦ ਵਿਵਾਦ ਕਰਦਾ ਹੈ, ਲੜਾਈ ਝਗੜੇ ਪਿਆ ਕਰਦਾ ਹੈ, ਐ ਨਿਕੰਮੇ ਬਹਿਸ ਮੁਬਾਹਸੇ ਚ ਪੈ ਜਾਂਦਾ। ਕਹੂੰ ਬ੍ਰਹਮ ਬਾਦ ਕਹੂੰ ਵਿਦਿਆ ਕੋ ਬਿਖਾਦ, ਕਹੂੰ ਨਾਦ ਕੋ ਨ ਨਾਦ, ਕਹੂੰ ਪੂਰਨ ਭਗਤ ਹੋ, ਕਹੂੰ ਵੇਦ ਰੀਤ, ਕਹੂੰ ਵਿਦਿਆ ਕੀ ਪ੍ਰਤੀਤ, ਕਹੂੰ ਨੀਤ ਉਹ ਦਿਖਾਈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਤ ਸਵਈਏ। ਕਹੂੰ ਬ੍ਰਹਮਵਾਦ, ਕਹੂੰ ਵਿਦਿਆ ਕੋ ਵਿਖਾਦ, ਕਹੂੰ ਨਾਦ ਕੋ ਨਾ ਨਾਦ, ਕਹੂੰ ਪੂਰਨ ਭਗਤ ਹੋ, ਕਹੂੰ ਵੇਦ ਰੀਤ, ਕਹੂੰ ਵਿਦਿਆ ਕੀ ਪ੍ਰਤੀਤ, ਕਹੂੰ ਨੀਤ ਉਹ ਅਨੀਤ। ਕਿਧਰੇ ਤੇਰਾ ਸਾਰਾ ਜੀਵਨ ਨੈਤਿਕਤਾ ਦੇ ਚ ਹੈ, ਕਿਧਰੇ ਬਿਲਕੁਲ ਅਨੀਤੀ ਹੈ। ਇੱਕ ਕਰਮ ਵੀ ਤੇਰਾ ਨੈਤਿਕਤਾ ਤੇ ਨਹੀਂ ਖੜਿਆ, ਸਭ ਕੁਝ ਅਨਰਥ ਹੈ।
ਕਹੂੰ ਬ੍ਰਹਮ ਬਾਦ, ਕਹੂੰ ਵਿਦਿਆ ਕੋ ਵਿਖਾਦ, ਕਹੂੰ ਨਾਦ ਕੋ ਨਾ ਨਾਦ, ਕਹੂੰ ਪੂਰਨ ਭਗਤ ਹੋ, ਕਹੂੰ ਵੇਦ ਰੀਤ, ਕਹੂੰ ਵਿਦਿਆ। ਕਿਧਰੇ ਬੜਾ ਭਾਰੀ ਜਪੀਸ਼ਵਰ ਹੈ, ਤਪੀਸ਼ਵਰ ਹੈ, ਜੋਗੀ ਹੈ, ਤੇ ਕਿਧਰੇ ਤੇਰਾ ਜੋਗ ਸਾਰੇ ਦਾ ਸਾਰਾ ਭ੍ਰਸ਼ਟ ਹੋ ਜਾਂਦਾ ਹੈ, ਗਿਰ ਜਾਂਦਾ ਹੈ। ਹੈ ਤਪੀਸ਼ਵਰ ਗਿਰਾਵਟ ਚ ਆ ਜਾਂਦਾ ਹੈ, ਹੈ ਬੜਾ ਜੋਗੀ ਭ੍ਰਸ਼ਟ ਹੋ ਜਾਂਦਾ ਹੈ। ਕਹੂੰ ਜੋਗ ਤੇ ਡਿਗਤ ਹੋ, ਕਹੂੰ ਬਰ ਦੇਤ, ਕਹੂੰ ਛਲ ਸਿਉ ਛਿਨਾਏ ਲੇਤ। ਕਿਧਰੇ ਤਰ੍ਹਾਂ ਤਰ੍ਹਾਂ ਦੇ ਵਰ ਦੇ ਕੇ, ਸਾਜ਼ੋ ਸਮਾਨ ਦੇ ਕੇ ਅਗਲੇ ਨੂੰ ਮਾਲਾ ਮਾਲ ਕਰ ਲੈਣਾ ਹੈ, ਤੇ ਅਗਲਾ ਉਹ ਮਾਲਾ ਮਾਲ ਹੋ ਕੇ ਇਤਨਾ ਫਸ ਜਾਂਦਾ, ਉਹਦੇ 'ਚ ਰੁੱਝ ਜਾਂਦਾ, ਫਿਰ ਤੂੰ ਸਭ ਕੁਝ ਉਹਦੇ ਕੋਲ ਖੋ ਲੈਂਦਾ, ਉਹਦੇ ਕੋਲ ਸਭ ਕੁਝ ਲੈ ਲੈਂਦਾ। ਕਹੂੰ ਬਰ ਦੇਤ, ਕਹੂੰ ਛਲ ਸਿਉ ਛਿਨਾਏ ਲੇਤ, ਸਰਬ ਕਾਲ ਸਰਬ ਠੌਰ ਏਕ ਸੇ ਲਗਤ। ਹੇ ਪ੍ਰਭੂ, ਹਰ ਸਮੇਂ ਔਰ ਹਰ ਜਗ੍ਹਾ ਤੂੰ ਮੈਨੂੰ ਇੱਕੋ ਹੀ ਦਿਖਾਈ ਦਿੰਦਾ। ਹਰ ਜਗ੍ਹਾ, ਹਰ ਸਮੇਂ, ਹਰ ਰੂਪ ਦੇ ਵਿੱਚ ਤੂੰ ਮੈਨੂੰ ਇੱਕ ਦਿਖਾਈ ਦਿੰਦਾ। ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ, ਖੇਲ ਖੇਲ ਅਖੇਲ ਖੇਲਨ, ਅੰਤ ਕੋ ਫਿਰ ਏਕ। ਹੇ ਪ੍ਰਭੂ, ਇਹਨਾਂ ਅਨੇਕਾਂ ਰੂਪਾਂ 'ਚ ਤੂੰ ਹਰ ਵਕਤ ਮੈਨੂੰ ਇੱਕ ਦਿਖਾਈ ਦਿੰਦਾ। ਮੈਨੂੰ ਸਾਰੀ ਲਹਿਰਾਂ ਦੇ ਸਾਗਰ ਹੀ ਦਿਖਾਈ ਦਿੰਦਾ ਹੈ, ਮੈਨੂੰ ਸਾਰੀ ਕਿਰਨਾਂ ਦੇ ਸੂਰਜ ਹੀ ਦਿਖਾਈ ਦਿੰਦਾ ਹੈ, ਮੈਨੂੰ ਸਾਰੇ ਰੂਪਾਂ 'ਚ ਉਹ ਅਰੂਪ ਪਰਿਪੂਰਨ ਪਰਮਾਤਮਾ ਦਿਖਾਈ ਦਿੰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹ ਅਗੰਮੀ ਬਾਣੀ, ਅੱਗੇ ਬਹੁਤ ਸਾਰੇ ਸਵਈਏ ਨੇ, ਅਨੰਤ ਬਾਣੀ ਹੈ, ਅਕਾਲ ਉਸਤਤ ਦੀ ਬਹੁਤ ਲੰਬੀ ਚੌੜੀ ਬਾਣੀ, ਜਿਹਨੂੰ ਪੜ੍ਹ ਪੜ੍ਹ ਕੇ ਬੰਦਾ ਬਿਸਮਾਦ ਹੋ ਜਾਂਦਾ ਹੈ ਵੀ ਚਲਾਉਂਦੇ ਤੇ ਤੀਰ ਕਮਾਨ ਤਲਵਾਰ, ਇਤਨੀ ਸਮਦ੍ਰਿਸ਼ਟੀ, ਇਤਨੀ ਬ੍ਰਹਮ ਦ੍ਰਿਸ਼ਟੀ, ਇਤਨਾ ਬ੍ਰਹਮ ਗਿਆਨ, ਇਤਨਾ ਆਨੰਦ ਦਾ ਸੋਮਾ ਅੰਦਰੋਂ ਫੁੱਟਿਆ, ਇਤਨਾ ਗਿਆਨ ਦਾ ਸਾਗਰ ਅੰਦਰੋਂ ਫੁੱਟਿਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਿਹਾੜਾ ਨੇੜੇ ਆਇਆ, ਉਹਨਾਂ ਦਾ ਪੁਰਬ ਨੇੜੇ ਆ ਰਿਹਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਿਹਰਾਮਤ ਕਰਨ, ਬਖਸ਼ਿਸ਼ ਕਰਨ, ਜੀਵਨ ਦਾ ਅੰਤ ਹੋਵੇ, ਇਹ ਸਾਰਾ ਗਿਆਨ, ਇਹ ਸਾਰਾ ਰਸ, ਇਹ ਸਾਰੇ ਰੂਪਾਂ 'ਚ ਉਹ ਸਾਨੂੰ ਅਰੂਪ ਦਿਖਾਈ ਦੇਵੇ, ਤਾਂ ਕਿ ਸੰਸਾਰ ਤੇ ਆਇਆ ਸਫਲ ਹੋ ਜਾਏ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।